ਲਓ ਜੀ, ਕਰੋ ਚੈੱਕ। ਅੱਜ ਤੁਹਾਨੂੰ ਲੈ ਕੇ ਆਇਆ ਜੀ Iskon temple ludhiana। ਇਹ ਕ੍ਰਿਸ਼ਨ ਜੀ ਦਾ ਮੰਦਿਰ ਹੈ ਤੇ ਇਹਦਾ ਇਹਦੀ ਲੋਕੇਸ਼ਨ ਹੈਗੀ ਆ South city, ਨਹਿਰ ਵਾਲਾ ਰੋਡ, ਜਾਣੀ ਜੇ ਮੈਪ ਲਾਉਂਗੇ ਤਾਂ ਕਲਾਂ ਰੋਡ, ਅਯਾਲੀ ਪਿੰਡ ਦੇ ਨਾਲ। ਮੈਂ ਜਨਮ ਅਸ਼ਟਮੀ ਤੋਂ ਕੁਝ ਦਿਨ ਪਹਿਲਾਂ ਗਿਆ ਸੀ ਤਾਂ ਫੁੱਲ ਤਿਆਰੀਆਂ ਚੱਲ ਰਹੀਆਂ ਸੀ, ਪੂਰੀ ਡੈਕੋਰੇਸ਼ਨ ਸੀ, ਬਹੁਤ ਵਧੀਆ ਬਣਿਆ ਜੀ ਸਭ ਕੁਛ। ਇੰਪੋਰਟਡ ਹੀ ਲੱਗਾ, ਜਾਣੀ ਇਹਦਾ ਵਿਊ ਵੀ ਦਿੱਲੀ ਵਾਲੇ ਅਕਸ਼ਰਧਾਮ ਦੇ ਵਿੱਚ ਜਿੱਦਾਂ ਉਹਦੇ ਵਾਂਗੂ ਆ। ਬਹੁਤ ਸੋਹਣਾ ਜਾਣੀ ਮਹਿੰਗਾ ਬਣਿਆ, ਬੜੀ ਪੱਥਰਾਂ 'ਤੇ ਕਢਾਈ ਕੀਤੀ ਹੈ, ਫੁੱਲ ਵੀ ਇੰਪੋਰਟਡ, ਸਜਾਵਟ ਵੀ ਵਧੀਆ। ਅੰਦਰ ਜਾ ਕੇ ਤੇ ਵਿਊ ਦੇਖਿਓ, ਬਹੁਤ ਸੋਹਣੀ ਵਾਈਬ ਆਉਂਦੀ ਹੈ। ਸਾਰੇ ਭਗਤੀ ਵਾਲਾ ਸਿਸਟਮ ਸੀ, ਬਹੁਤ ਸੋਹਣੇ ਲੋਕ ਦੇਖਣ ਵਾਲਾ ਸਿਸਟਮ ਸੀ, ਦੇਖਣ ਨੂੰ ਬਹੁਤ ਵਧੀਆ, ਦੂਰੋਂ ਦੂਰੋਂ ਆਉਂਦੇ ਲੋਕੀ। ਅੰਦਰ ਜਾ ਕੇ ਸਾਰੇ ਸ਼ਾਂਤੀ ਜਾਣੀ ਇੰਨੀ ਕੁ ਵਧੀਆ ਸੀ ਨਾ ਵੀ ਆਪਾਂ ਮੂੰਹੋਂ ਬਿਆਨ ਨਹੀਂ ਕਰ ਸਕਦੇ, ਇੰਨੀ ਸ਼ਾਂਤੀ ਸੀਗੀ। ਲੋਕੀ ਪੂਰੀ ਐਨ ਫੋਲੋ ਕਰਦੇ ਸੀ, ਲਾਈਨ 'ਚ ਜਾ ਰਹੇ ਸੀ, ਪ੍ਰਸ਼ਾਦ ਲੈ ਰਹੇ ਸੀ, ਸਭ ਕੁਛ ਦੇਖਣ ਵਾਲੀ ਵਧੀਆ ਚੀਜ਼ ਸੀਗੀ। ਮੈਂ ਵੀ ਗਿਆ ਅੰਦਰ, ਅਸੀਂ ਵੀ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਲਾਈਨ 'ਚ ਜਾ ਰਹੇ ਸੀ ਅੰਦਰ। ਅਤੇ ਅੰਦਰ ਜਾ ਕੇ ਜਿਹੜੀਆਂ ਭਗਵਾਨ ਜੀ ਦੀਆਂ ਮੂਰਤੀਆਂ ਸੀ, ਉਹਦੀ ਤਾਂ ਡੈਕੋਰੇਸ਼ਨ ਹਾਈ ਲੈਵਲ ਹੀ ਸੀ। ਉਹ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਕਲਾਕਾਰ ਵੀ ਇਹਨਾਂ ਨੇ ਸਪੈਸ਼ਲ ਬਣਾਇਆ, ਜਿਹਨੇ ਜਿਹਨੇ ਮੂਰਤੀਆਂ ਸਪੈਸ਼ਲ ਬਣਾਈਆਂ। ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ ਕਿੱਦਾਂ ਦਾ ਵਿਊ, ਕਿਆ ਲਾਈਟਿੰਗ ਸੀ। ਥੋੜ੍ਹਾ ਬਹੁਤਾ ਕੰਮ ਰਹਿੰਦਾ, ਜਾਣੀ ਏਸੀ ਉਸੀ ਵਾਲਾ ਕੰਮ ਰਹਿੰਦਾ ਹਜੇ, ਕਿਉਂਕਿ ਕੂਲਰ ਸਿਸਟਮ ਹੀ ਚੱਲਦਾ ਸੀ। ਉੱਦਾਂ ਵੀਡੀਓ ਬਣਾਉਣੀ ਅਲਾਊਡ ਨਹੀਂ, ਅਤੇ ਮੈਂ ਸਿਕਿਉਰਿਟੀ ਗਾਰਡ ਤੋਂ ਪਰਮਿਸ਼ਨ ਲਈ ਸੀ। ਘੱਟੋ ਘੱਟ ਮੈਂ ਕਿਹਾ ਜੀ ਦੋ ਤਿੰਨ ਮਿੰਟ ਦੀ ਵੀਡੀਓ ਬਣਾਉਣੀ ਹੈ। ਮੈਂ ਨਵਾਂ ਮੰਦਰ ਆ, ਮੈਂ ਵੀ ਆਪਣੇ ਸਬਸਕ੍ਰਾਈਬਰ ਨੂੰ ਦਿਖਾਉਣਾ ਚਾਹੁੰਦਾ। ਕਰੋ ਚੈੱਕ ਜੀ, ਦੇਖੋ ਡੈਕੋਰੇਸ਼ਨ। ਜਾਣੀ punjab ਦੇ ਵਿੱਚ ਇੱਧਰਲੀ ਸਾਈਡ ਆਪਣੀ ludhiana jalandhar ਸਾਈਡ ਦੇ ਵਿੱਚ ਸਭ ਤੋਂ ਵਧੀਆ ਮੰਦਰ। ਉੱਦਾਂ ਲੋਕਾਂ ਨੇ ਦਿੱਲੀ ਵਾਲਾ ਹੀ ਦੇਖਿਆ ਸੀ। ਆਹ ਬਾਹਰ ਸੇਵਾ ਦੇ, ਤੁਸੀਂ ਗਊ ਸੇਵਾ ਕਰਨੀ, ਖਿਚੜੀ ਸੇਵਾ ਕਰਨੀ, ਗਾਵਾਂ ਦੀ ਸੇਵਾ, ਸਾਰਾ ਕੁਝ। ਕਿਤਾਬਾਂ ਸੀਗੀਆਂ ਕ੍ਰਿਸ਼ਨ ਭਗਵਾਨ ਦੀਆਂ। ਅਤੇ ਆਹ ਬਾਹਰ ਬਾਹਰਲੇ ਜਨਤਾ ਬੈਠੀ ਸੀਗੀ, ਕੋਈ ਸੈਲਫੀ ਖਿੱਚ ਰਿਹਾ ਸੀ, ਕੋਈ ਰੀਲ ਬਣਾ ਰਿਹਾ ਸੀ। ਬਹੁਤ ਘੈਂਟ ਵਾਈਬ ਸੀ। ਜਿੱਦਾਂ ਚੈੱਕ ਕਰ ਲਓ ਆਹ ਫਲੈਟਾਂ ਦੇ ਹਿਸਾਬ ਨਾਲ ਤੁਸੀਂ, ਆਹ hero cycle ਵਾਲਿਆਂ ਦੇ ਫਲੈਟ ਆ, ਇਹਦੇ ਤੋਂ ਤੁਸੀਂ ਸਮਝ ਹੀ ਸਕਦੇ ਆ ਲੁਧਿਆਣੇ ਦੀਆਂ ਸਾਮੀਆਂ ਦਾ ਮੰਦਰ। ਆਮ ਬੰਦਾ ਤਾਂ ਦੂਰ ਦੁਰਾਡੇ ਵਾਲਾ ਹੀ ਸੀਗਾ, ਲੋਕਲ ਤਾਂ rich ਕੱਟੇ ਬੈਠੇ ਸੀ, rich ਬੰਦੇ ਹੀ ਬੈਠੇ ਸੀ, ਨਿਆਣੇ ਵੀ ਵੱਡੇ, ਗੱਡੀਆਂ ਵੀ ਵੱਡੀਆਂ। ਕਰ ਦਿਓ ਚੈਨਲ ਸਬਸਕ੍ਰਾਈਬ।